ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਰੰਗ ਬਰੰਗੀ ਦੁਨੀਆ ਦੇ ਵਿੱਚੋਂ ਕਈ ਵਾਰ ਐਸੇ ਰੰਗ ਦੇਖਣ ਨੂੰ ਮਿਲ ਜਾਂਦੇ ਆ ਜਿਹਨੂੰ ਦੇਖ ਕੇ ਸਾਨੂੰ ਯਕੀਨ ਨਹੀਂ ਆਉਂਦਾ। ਪਰ ਅੱਗੇ ਜਦੋਂ ਕੋਈ ਇੱਦਾਂ ਦੀ ਚੀਜ਼ ਦੇਖਦਾ ਸੀ ਅਤੇ ਦੇਖ ਕੇ ਕਿਸੇ ਨੂੰ ਦੱਸਦਾ ਸੀ ਤਾਂ ਯਕੀਨ ਨਹੀਂ ਕਰਦਾ ਸੀ ਕੋਈ। ਪਰ ਅੱਜ ਕੱਲ੍ਹ ਕਿਉਂਕਿ ਹਰ ਕਿਸੇ ਦੇ ਕੋਲੇ ਫੋਨ ਆ ਅਤੇ ਅਗਲਾ ਵੀਡੀਓ ਬਣਾ ਲੈਂਦਾ, ਵੀਡੀਓ ਬਣਾ ਕੇ ਆਪਣੇ ਨਾਲ ਸ਼ੇਅਰ ਕਰ ਦਿੰਦਾ, ਤਾਂ ਕਰਕੇ ਇੱਦਾਂ ਦੀਆਂ ਚੀਜ਼ਾਂ ਅੱਜ ਕੱਲ੍ਹ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਦੂਸਰੀ ਗੱਲ, ਕਈ ਵਾਰ ਕੁਆਲਿਟੀ ਦਾ ਹੋ ਜਾਂਦਾ, ਵੀਡੀਓ ਦੀ ਕੁਆਲਿਟੀ, ਉਹ ਇਸ ਕਰਕੇ ਕਿਉਂਕਿ ਜਦੋਂ ਅੱਗੇ ਦੀ ਅੱਗੇ ਵੀਡੀਓ ਸ਼ੇਅਰ ਹੁੰਦੀ ਆ ਤਾਂ ਉਹਦੇ ਨਾਲ ਕੁਆਲਿਟੀ ਥੋੜ੍ਹੀ ਜਿਹੀ ਲੋਅ ਹੋ ਜਾਂਦੀ ਆ। ਅਤੇ ਟਰਾਈ ਮੇਰੀ ਇਹੀ ਹੁੰਦੀ ਹੁੰਦੀ ਆ ਵੀ ਆਪਾਂ ਨੂੰ ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਓਰੀਜਨਲ ਕਿਹੜੇ ਪੇਜ 'ਤੇ ਪਈ ਆ, ਹੈ ਨਾ। ਪੇਜ ਬਹੁਤ ਸਾਰੇ ਨੇ ਜਿਹੜੇ ਇਹ ਸ਼ੇਅਰ ਕਰਦੇ ਨੇ ਅਤੇ ਪਰ ਓਰੀਜਨਲ ਕਿੱਥੋਂ ਆਈ ਆ ਉਹ ਆਪਾਂ ਨੂੰ ਕਈ ਵਾਰ ਨਹੀਂ ਪਤਾ ਲੱਗਦੀ। ਅਤੇ ਆਹ ਦੇਖੋ ਤੁਸੀਂ, ਇਹ ਦੋਨੇ ਵੀਡੀਓ, ਕਿਰਲੀ ਵਾਲੀ ਵੀਡੀਓ ਕਿਸੇ ਹੋਰ ਦੇਸ਼ ਦੀ ਆ ਅਤੇ ਉਹ ਇੱਕ ਹੋਰ ਸਾਲ ਦੀ ਵੀਡੀਓ ਆ। ਆਹ ਜਿਹੜੀ ਵੀਡੀਓ ਹੈ ਨਵੀਂ ਵੀਡੀਓ ਆ ਅਤੇ ਇਹ ਇੱਕ ਹੋਰ ਦੇਸ਼ ਤੋਂ ਆਈ ਆ, ਹੈ ਨਾ। ਕੋਈ ਇਹਦੇ ਵਿੱਚ ਕੋਈ ਆਪਸ ਦੇ ਵਿੱਚ ਇਹਨਾਂ ਦਾ ਕੋਈ ਲਿੰਕ ਨਹੀਂ ਹੈਗਾ। ਪਰ ਇਹਦੇ ਵਿੱਚ ਆ ਦੇਖੋ, ਉਹਨਾਂ ਨੇ ਸਲੋ ਮੋਸ਼ਨ ਕਰਕੇ ਵੀ ਦਿਖਾਇਆ ਕਿੱਦਾਂ ਉਸ ਪੰਛੀ ਦੇ ਖੰਭਾਂ ਦੇ ਵਿੱਚੋਂ ਲਾਈਟ ਸਪਾਰਕ ਕਰਦੀ ਆ। ਸੋ ਇਹ ਪਰਮਾਤਮਾ ਜਾਣਦਾ ਕਿ ਇਹ ਕੀ ਸ਼ੈ ਆ, ਇਹ ਕਿਉਂ ਆ ਇੱਦਾਂ, ਹੈ ਨਾ। ਹਜੇ ਤੱਕ ਸਾਰੇ ਜਾਣੇ ਹੈਰਾਨ ਨੇ ਇਹ ਚੀਜ਼ ਨੂੰ ਦੇਖ ਕੇ, ਇੱਕ ਮਿਸਟਰੀ ਬਣੀ ਹੋਈ ਆ ਵੀ ਇੱਦਾਂ ਲਾਈਟ ਕਿਰਲੀ ਦੀ ਪੂੰਛ ਦੇ ਵਿੱਚੋਂ ਤੇ ਇਹ ਪੰਛੀ ਦੇ ਖੰਭਾਂ ਦੇ ਵਿੱਚੋਂ ਕਿਉਂ ਨਿਕਲੀ ਸੀ। ਧੰਨਵਾਦ।